ਸੀਪੀ ਸਾਹਿਬ ਕੋਲ ਆਏ ਸੀ, ਜਿਹੜੇ ਬਾਬਾ ਚੱਲੇ ਆ, ਜਿਹੜੇ ਲੋਕ ਇਨਵੈਸਟੀਗੇਸ਼ਨ ਦੇ ਵਿੱਚ ਕੱਢੇ ਸੀਗੇ ਆਈਓ ਸਾਹਿਬ ਨੇ ਅੱਜ ਐਪਲੀਕੇਸ਼ਨ ਦਿੱਤੀ ਹੈ।
ਇੱਧਰ ਦੇਖੋ ਕੈਮਰੇ।
ਸੀਪੀ ਸਾਹਿਬ ਨੇ ਵਧੀਆ ਗੱਲ ਕੀਤੀ ਹੈ, ਭਰੋਸਾ ਦਿਵਾਇਆ ਵੀ ਮੈਂ ਸਿੱਟ ਬਣਾਈ ਹੈ, ਜਿਸ 'ਚ ਡੀਸੀਪੀ ਸਾਹਿਬ ਨੇ ਤੇ ਐਸਪੀ ਇਨਵੈਸਟੀਗੇਸ਼ਨ ਸਾਹਿਬ ਨੇ। ਤੇ ਹੁਣ ਜਿਹੜੇ ਫੈਕਟਰੀ ਦੇ ਵਿੱਚ ਮੀਟਿੰਗ ਹੋਈ ਸੀ, ਜਿੱਥੇ ਮੈਨੂੰ ਮਾਰਨ ਦੀ ਪਲੈਨਿੰਗ ਹੋਈ ਸੀ, ਉਹਦੇ ਕੁਝ ਮੇਰੇ ਕੋਲ ਐਵੀਡੈਂਸ ਸੀਗੇ, ਉਹ ਵੀ ਦਿਖਾ ਕੇ ਆਇਆ।
ਹਾਂ।
ਸੋ ਸੀਪੀ ਸਾਹਿਬ ਕਹਿੰਦੇ ਵੀ ਜੇ ਇਹ ਬੰਦੇ ਦੋਸ਼ੀ ਪਾਏ ਗਏ ਤੇ ਇਹਨਾਂ ਨੂੰ ਅਰੈਸਟ ਕੀਤਾ ਜਾਏ।
ਤੁਸੀਂ ਧਰਨਾ ਲਾਉਣਾ ਸੀ, ਧਰਨਾ ਨਹੀਂ ਲਾਇਆ?
ਧਰਨਾ ਭਾਜੀ, ਜਦ ਧਰਨਾ ਹੁਣ ਮੇਰੀ ਐਪਲੀਕੇਸ਼ਨ ਨੂੰ ਨਾ ਲੈਂਦੇ ਜਾਂ ਮੈਨੂੰ ਕਹਿੰਦੇ ਵੀ ਮੈਂ ਸਿੱਟ ਨਹੀਂ ਬਣਾਉਂਦਾ ਜਾਂ ਉਹ ਬੰਦੇ ਦੋਸ਼ੀ ਨਹੀਂ ਹੈਗੇ, ਮੈਂ ਹੁਣ ਧਰਨੇ ਤੇ ਬਹਿ ਜਾ। ਮੈਨੂੰ ਕੋਈ ਮੈਂ ਭਾਜੀ ਨਾ ਜਿਹੜੇ ਮੈਂ ਹਾਂ ਬੜੀ ਵਧੀਆ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਹੈ।
ਮਤਲਬ ਸੈਟੀਸਫਾਈਡ ਹੋ?
ਮੈਂ ਰੱਬ ਨੂੰ ਜਾਨ ਦੇਣੀ ਹੈ, ਜਿੱਦਾਂ ਕੋਈ ਗੱਲ ਕਰਦਾ ਸੀ ਉੱਦਾਂ ਹੀ ਕੈਮਰੇ ਮੂਹਰੇ ਆ ਕੇ ਦੱਸੀਦਾ। ਜੇ ਹਾਲੇ ਤੱਕ ਕਿਸੇ ਅਫਸਰ ਨੇ ਸਾਡੇ ਨਾਲ ਕੋਈ ਇੱਦਾਂ ਗੱਲ ਨਹੀਂ ਕੀਤੀ, ਬੜੇ ਪਿਆਰ ਨਾਲ ਉਹਨਾਂ ਨੇ ਗੱਲ ਕੀਤੀ, ਐਪਲੀਕੇਸ਼ਨ ਲਈ, ਕਹਿੰਦੇ ਤੁਸੀਂ ਕੀ ਚਾਹੁੰਦੇ ਹੋ? ਅਸੀਂ ਕਿਹਾ ਅਸੀਂ ਸਿੱਟ ਚਾਹੁੰਦੇ ਹਾਂ। ਅਗਲਿਆਂ ਨੇ ਕਿਹਾ ਸਿੱਟ ਬਣਾ ਦਿਓ। ਕਿਹੜੇ ਸੀਨੀਅਰ ਅਫਸਰ ਚਾਹੁੰਦੇ ਆ? ਅਸੀਂ ਥੱਲੇਲੇ ਲੈਵਲ ਦੀ ਸਿੱਟ ਨਹੀਂ ਚਾਹੁੰਦੇ। ਉਹਨਾਂ ਨੇ ਡੀਸੀਪੀ ਰੈਂਕ ਦੇ ਅਫਸਰ ਪਾਏ ਆ। ਸੋ ਸਾਡੀ ਗੱਲ ਪੂਰੀ ਸੁਣੀ ਹੈ। ਜੇ ਸਾਨੂੰ ਲੱਗੂਗਾ ਵੀ ਸਾਨੂੰ ਆਉਣ ਵਾਲੇ ਟਾਈਮ 'ਚ ਇਨਸਾਫ ਨਹੀਂ ਮਿਲਦਾ, ਧਰਨਾ ਕੀ ਮੈਂ ਭੁੱਖ ਹੜਤਾਲ ਤੇ ਬੈਠੂੰਗਾ। ਮੈਂ ਇੱਕ ਬੰਦਾ ਵੈਸੇ ਹੀ ਤੁਹਾਡੇ ਸਾਹਮਣੇ 7 ਗੋਲੀਆਂ ਵੱਜ ਗਈਆਂ ਸੀ, ਮੈਂ ਬਚਦਾ ਨਾ ਬਚਦਾ ਮੈਨੂੰ ਕੋਈ ਉਹ ਨਹੀਂ ਹੈ। ਮੈਨੂੰ ਐ ਵਾ ਵੀ ਯਾਰ ਮੈਡਮ ਦੀ ਕਿਡਨੀ ਨਿਕਲੀ ਹੈ, ਮੈਂ ਇਨਸਾਫ ਦਵਾ ਕੇ ਜਾਵਾਂ।
ਪ੍ਰਿੰਕਲ ਜਿਹੜੇ ਆਏ ਸੀਗੇ ਮੁਲਜ਼ਮ ਸਿਵਲ ਹਸਪਤਾਲ ਮੈਡੀਕਲ ਕਰਾਉਣ ਲਈ ਆਏ ਸੀਗੇ, ਉਹਨਾਂ ਨੇ ਕਿਹਾ, ਉਹਨਾਂ ਦਾ ਅਸੀਂ ਸਵਾਲ ਪੁੱਛੇ ਸੀਗੇ ਕਿਉਂ ਲੜਾਈ ਹੋਈ ਆ, ਉਹਨਾਂ ਨੇ ਕਿਹਾ ਕਿ ਗਾਲਾਂ ਕੱਢੂਗਾ ਤੇ ਇਦਾਂ ਹੀ ਹੋਊਗਾ, ਉਹਨਾਂ ਨੇ ਇਹ ਗੱਲ ਕਹੀ ਸੀ।
ਭਾਜੀ ਮੇਰੀ ਗੱਲ ਸੁਣੋ, ਉਹ ਐਕਸੈਪਟ ਕਰਦੇ ਆ? ਤੁਸੀਂ ਦੱਸੋ, ਤੁਸੀਂ ਇੰਨੇ ਜਾਣੇ ਖੜੇ ਹੋ, ਕੋਈ ਕਿਸੇ ਨੂੰ ਗਾਲ ਮੈਂ ਕਹਿੰਦਾ ਕਿਉਂ ਕੱਢਦਾ? ਕੋਈ ਪਹਿਲੇ ਪੰਗਾ ਲੈਂਦਾ?
ਕੰਟਰੋਵਰਸੀ ਹੁੰਦੀ ਹੈ ਤਾਂ ਕਰਕੇ ਲੜਾਈਆਂ ਹੁੰਦੀਆਂ ਨੇ।
ਭਾਜੀ ਕੰਟਰੋਵਰਸੀ ਦਾ ਕੋਈ ਉਹ 'ਚ ਸਿਸਟਮ ਨਹੀਂ ਹੈਗਾ ਸੀ। ਅਸਲ 'ਚ ਚੱਕਰ ਮੇਰਾ ਮੇਰੀ ਫੈਮਿਲੀ ਨਾਲ ਡਿਸਪਿਊਟ ਸੀ।
ਹੂੰ
ਕਿਉਂ ਸੀ? ਕਿਉਂਕਿ ਜਿਹੜਾ ਰਿਸ਼ਭ ਬੈਣੀਪਾਲ ਉਹਨੂੰ ਇੰਸਟਾਗ੍ਰਾਮ ਤੇ ਮੈਸੇਜ ਕਰਦਾ।
ਹੂੰ
ਕਿਸੇ ਦੀ ਧੀ ਭੈਣ ਨੂੰ ਤੁਸੀਂ ਮੈਸੇਜ ਕਰੋਗੇ, ਅਗਲਾ ਤੁਹਾਨੂੰ ਗਾਲ ਹੀ ਕੱਢੂਗਾ, ਫੁੱਲ ਤਾਂ ਪਾਊਗਾ ਨਹੀਂ, ਠੀਕ ਹੈ ਨਾ?
ਹੂੰ
ਉਹਨੇ ਗੋਲੀਆਂ ਮਾਰੀਆਂ ਤੇ ਇੱਧਰ ਚੂੜੀਆਂ ਤਾਂ ਪਾਈਆਂ ਨਹੀਂ ਸੀਗੀਆਂ, ਗੋਲੀਆਂ ਬਰਾਬਰ ਵੱਜੀਆਂ।
ਹੂੰ ਹੂੰ
ਤੇ ਗੱਲ ਹੈ ਵੀ ਹੁਣ ਤੜਫਦਾ, ਹੁਣ ਪਿੱਟਦਾ ਵੀ ਮੈਨੂੰ ਲੋਕਾਂ ਨੇ ਉਂਗਲ ਦੇ ਕੇ ਕੰਮ ਕਰਾਤਾ।
ਹੂੰ ਹੂੰ
ਸੋ ਪ੍ਰਸ਼ਾਸਨ ਨੂੰ ਚਾਹੀਦਾ ਇਹੋ ਜਿਹੇ ਜਿਹੜੇ ਗੈਂਗਸਟਰ ਆ, ਇਹਨਾਂ ਦੀ ਮੌਕੇ ਤੇ ਹੀ ਲੱਤ ਬਾਂਹ ਤੋੜ ਦੇਣੀ ਚਾਹੀਦੀ ਹੈ, ਕਿਉਂਕਿ ਆਉਣ ਵਾਲੇ ਟਾਈਮ 'ਚ ਇਹਨਾਂ ਨੇ ਦੇਖੋ 28 ਪਰਚੇ ਪਹਿਲੇ ਹੋਏ ਹੋਏ ਆ, ਪ੍ਰਿੰਕਲ ਨੇ ਤਾਂ ਕਰਾਏ ਨਹੀਂ।
ਹੂੰ ਹੂੰ
28 ਪਰਚੇ ਜਿਹੜੇ ਪਹਿਲੇ ਦਰਜ ਹੋਏ ਨੇ, ਮੈਂ ਤਾਂ ਕਰਾਏ ਨਹੀਂ। 28 ਬੰਦਿਆਂ ਨਾਲ ਪਹਿਲੇ ਵੀ ਰੌਲਾ ਜਾਂਦਾ ਚੱਲਦਾ ਹੀ ਹੈ। ਹੁਣ ਮੇਰਾ ਪਰਚਾ ਪਾ ਕੇ 29 ਪਰਚੇ ਟੋਟਲ ਦਰਜ ਹੋਏ ਨੇ।
ਹੂੰ ਹੂੰ
ਸੋ ਇਹਨਾਂ ਦਾ ਕੰਮ ਹੀ ਹੈ, ਇਹਨਾਂ ਦਾ ਲਾਈਨ ਹੈ
ਹੂੰ
ਪ੍ਰਿਯੰਕਾ ਜੀ, ਤੁਸੀਂ ਇੱਕ
ਲੁੱਟਾਂ ਖੋਹਾਂ ਕਰਨੀਆਂ। ਮੈਨੂੰ ਗੋਲੀ ਮਾਰਨ ਤੋਂ ਹਫ਼ਤਾ ਪਹਿਲਾਂ ਕੀ ਕੀਤਾ ਇਹਨਾਂ ਨੇ?
ਹੂੰ
ਕਿਸੇ ਵਪਾਰੀ ਨੂੰ ਰੋਕ ਲਿਆ, ਉਹਨੂੰ ਬੰਦੀ ਬਣਾ ਲਿਆ, ਫਿਰ ਉਹਦੇ ਘਰੋਂ ਪੈਸੇ ਮੰਗਾਏ।
ਹੂੰ ਨਹੀਂ, ਉਹਨਾਂ ਵੱਲੋਂ ਇਹ ਵੀ ਕਿਹਾ ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਨਾ, ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਇਹ ਪਹਿਲੇ ਹੀ ਸਾਡੀ ਲੜਾਈ ਝਗੜਾ ਹੈ, ਪਹਿਲੇ ਹੀ ਸਾਨੂੰ ਇੱਦਾਂ ਗਾਲੀ ਗਲੋਚ ਕਰਦਾ ਰਹਿੰਦਾ ਸੀ।
ਕੀ ਕੰਮ ਹੈ ਇਹਨਾਂ ਦੇ? ਲੁੱਟਾਂ ਖੋਹਾਂ। ਭਾਜੀ ਕਿਉਂ ਚੱਲਣਾ? ਇਹਦੀ ਜ਼ਮਾਨਤ ਤਾਂ ਮੈਂ ਲਵਾਈ ਸੀ ਘੁੰਮਣ ਸਾਹਿਬ ਨੂੰ ਕਹਿ ਕੇ, ਇਹਦੇ 50,000 ਰੁਪਈਆ ਵੀ ਇਹਦੀ ਫੀਸ ਮੈਂ ਦਿੱਤੀ ਸੀ।
ਹੂੰ
ਅੱਜ ਤੋਂ ਸਾਲ ਪਹਿਲਾਂ ਇਹਨੇ ਮੈਨੂੰ ਫੋਨ ਕੀਤਾ ਸੀ, ਭਾਜੀ ਮੇਰੀ ਜ਼ਮਾਨਤ ਕਰਾ ਦਿਓ।
ਹੂੰ
ਜਿੱਥੇ ਅਸੀਂ ਇੰਨੇ ਲੋਕਾਂ ਦੀ ਮਦਦ ਕਰਦੇ ਹਾਂ, ਇਹਦੀ ਵੀ ਕੀਤੀ ਸੀ।
ਹੂੰ
ਮੈਂ ਤੁਹਾਡੇ ਔਨ ਰਿਕਾਰਡ ਕੈਮਰੇ ਤੇ ਕਹਿ ਰਿਹਾ, ਇੱਕ ਸਾਲ ਪਹਿਲਾਂ ਤੁਸੀਂ ਆਨਲਾਈਨ ਚੈੱਕ ਕਰ ਸਕਦੇ ਹੋ, ਇਹਦੀ ਜ਼ਮਾਨਤ ਮੈਂ ਲਵਾਈ ਸੀ। ਮੇਰੀ ਕੀ ਦੁਸ਼ਮਣੀ ਇਹਦੇ ਨਾਲ? ਜੇ ਤੁਸੀਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਮੈਸੇਜ ਕਰੋਗੇ ਤੇ ਜੁੱਤੀਆਂ ਹੀ ਖਾਓਗੇ ਉੱਥੋਂ। ਡਾਕੂਮੈਂਟ ਚੋਰੀ ਨਹੀਂ ਹੋਏ, ਡਾਕੂਮੈਂਟ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਮੇਰੀ ਵਾਈਫ ਵੱਲੋਂ। ਮੇਰੇ ਐਕਚੁਅਲੀ ਉਹ ਪਾਸਵਰਡ ਮੇਰੀ ਵਾਈਫ ਨੂੰ ਕੁਝ ਹੋਰ ਮੈਂ ਦੱਸਿਆ ਸੀ, ਮੈਂ ਪਾਸਵਰਡ ਬਾਅਦ ਚ ਚੇਂਜ ਕਰਤਾ। ਉਹ ਲੋਕਰ ਨੂੰ ਮੇਰਾ ਸਾਲਾ ਆ ਗਿਆ ਘਰੇ, ਮੈਂ ਹੈ ਨਹੀਂ ਸੀ, ਕਿਉਂਕਿ ਤੁਹਾਡੇ ਸਾਹਮਣੇ ਉਹ ਮੱਖੂ ਵਾਲਾ ਪਰਚਾ ਦਰਜ ਸੀ, ਮੈਂ ਬਾਹਰ ਗਿਆ ਹੋਇਆ ਸੀ ਕਿਤੇ। ਸੋ ਉਹਨਾਂ ਨੇ ਕੋਸ਼ਿਸ਼ ਬੜੀ ਕੀਤੀ ਲੋਕਰ ਖੋਲ੍ਹਣ ਦੀ, ਪਰ ਲੋਕਰ ਉਹਨਾਂ ਤੋਂ ਖੁੱਲਿਆ ਨਹੀਂ। ਇਹ ਮੇਰੀ ਕਿਸਮਤ ਚੰਗੀ ਹੈ ਕਿ ਲੋਕਰ ਨਹੀਂ ਖੁੱਲਿਆ ਤੇ ਮੇਰਾ ਸੋ ਸਮਾਨ ਨਹੀਂ ਚੋਰੀ ਹੋਇਆ, ਪਰ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ। ਹਾਂ, ਉਹ ਮੈਂ ਕਹਿ ਰਿਹਾ ਸੀ ਵੀ ਜਿਹੜੀ ਤਫਤੀਸ਼ ਕੀਤੀ ਹੈ, ਤਫਤੀਸ਼ ਦੇ ਵਿੱਚ ਜਿਹੜੇ ਮੁਜਰਿਮ ਕੱਢੇ, ਮੇਰਾ ਸਹੁਰਾ ਤੇ ਮੇਰਾ ਸਾਲਾ ਹੈ ਨਾ, ਉਹ ਸੁਖਵਿੰਦਰਪਾਲ, ਜਿਹੜੇ ਉਹ NKH ਵਾਲੇ ਆ, ਵੀ ਉਹ ਪੇਪਰ ਦੀ ਫੋਟੋ ਖਿੱਚ ਕੇ ਗਰੁੱਪਾਂ ਦੇ ਵਿੱਚ ਪਾਈ ਗਈ ਵੀ ਸਾਨੂੰ ਕੱਢ ਦਿੱਤਾ। ਵੀ ਆਈਓ ਸਾਹਿਬ, ਇਹ ਤਾਂ RTI 'ਚ ਪਾ ਕੇ ਆਪਾਂ ਲੈ ਸਕਦੇ ਹਾਂ, ਬਿਨਾਂ RTI ਤੋਂ ਇਹ ਪੇਪਰ ਕਿੱਦਾਂ ਦੇ ਦਿੱਤਾ ਗਿਆ? ਮੈਂ ਇਹ ਗੱਲ ਪੁੱਛਣੀ ਚਾਹੁੰਦਾ ਸੀ ਉਹਨਾਂ ਨੂੰ ਵੀ ਬਿਨਾਂ RTI ਤੋਂ ਤੁਸੀਂ ਤਫਤੀਸ਼ ਦੇ ਪੇਪਰ ਦੇਈ ਜਾਂਦੇ ਹੋ।
ਪ੍ਰਿੰਕਲ, ਇੱਕ ਵਕੀਲਾਂ ਦਾ ਵੀ ਬਿਆਨ ਆਇਆ ਸੀ ਜਦੋਂ ਤੁਹਾਨੂੰ ਜਿਹੜੀ ਹੈ ਗੋਲੀ ਵਗੈਰਾ ਲੱਗੀ ਸੀਗੀ।
ਹਾਂਜੀ।
ਉਦੋਂ ਹੜਤਾਲ ਕੀਤੀ ਸੀਗੀ।
ਇੱਕ ਦਿਨ ਦੀ ਹੜਤਾਲ ਹੋਈ ਸੀ।
ਕਿ ਗਗਨ ਦੀ ਦਾ ਕੀ ਨਾਮ ਵੀ ਪਰਚੇ ਚ ਆ ਰਿਹਾ ਵਾ ਕੁਝ?
ਮੈਂ ਹੁਣ ਵੀ ਕਹਿ ਕੇ ਆਇਆ, ਮੈਂ ਗਗਨ ਤੇ ਵੀ ਕੰਪਲੇਂਟ ਦੇ ਕੇ ਆਇਆ ਵੀ ਗਗਨ ਦਾ ਜਿਹੜਾ ਹਾਊਸ ਹੈ ਉੱਥੇ BRS ਨਗਰ 'ਚ, ਉੱਥੇ ਇਹਨਾਂ ਦੀ ਮੀਟਿੰਗ ਵੀ ਹੋਈ ਹੈ ਦੁਬਾਰਾ ਪੰਜਾਂ ਦੀ, ਠੀਕ ਹੈ। ਇਹ ਹੰਨੀ ਸੇਠੀ ਨੇ ਸਾਰੀਆਂ ਗੱਲਾਂ ਖੁਦ ਦੱਸੀਆਂ ਔਰ ਇਸ ਚੀਜ਼ ਦੀ ਰਿਕਾਰਡਿੰਗ ਵੀ ਹੈ ਮੇਰੇ ਕੋਲ, ਮੈਂ ਰਿਕਾਰਡਿੰਗ ਵੀ ਦੇ ਕੇ ਆਇਆ।
ਸੇਠੀ Live ਹੋ ਕੇ ਇਹ ਵੀ ਕਹਿ ਰਿਹਾ ਕਿ ਮੇਰਾ ਤਾਂ ਹੁਣ ਕੋਈ ਰੋਲ ਹੀ ਨਹੀਂ ਹੈਗਾ।
ਉਹ ਤਾਂ ਭਾਜੀ ਹੁਣ ਵੀ ਕਹਿੰਦਾ ਕਿ ਮੈਂ ਇਹਨਾਂ ਜਿਹੜੇ ਬੰਦੇ ਚਾਰ, ਮੈਂ ਇਹਨਾਂ ਦੇ ਖਿਲਾਫ ਬਿਆਨ ਦੇ ਦਿੰਦਾ। ਮੇਰਾ ਉਹ ਤਾਂ ਥਾਲੀ ਦਾ ਬੈਂਗਣ ਹੈ, ਕਦੀ ਇੱਧਰ ਕਦੀ ਸਟੇਬਲ ਰਿਹਾ ਉਹ ਇੱਕ ਬਿਆਨ ਤੇ? ਤੁਸੀਂ ਦੱਸ ਦਿਓ, ਤੁਸੀਂ ਫੇਸਬੁੱਕ ਜਾਂ YouTube ਜਾਂ ਗੂਗਲ ਖੋਲ ਕੇ ਦੇਖ ਲਓ, ਸਵੇਰੇ ਕੁਝ ਹੋਰ ਬਿਆਨ ਦਿੰਦਾ, ਸ਼ਾਮ ਨੂੰ ਕੁਝ ਹੋਰ ਦਿੰਦਾ। ਹੁਣ ਤਾਂ ਹੱਥ ਤੇ ਸੰਦੀਪ ਬਾਈ ਦੀ ਫੋਟੋ ਵੀ ਬਣਾਈ ਸੀ, ਹੁਣ ਕਹਿੰਦੇ ਉੱਥੇ ਕੁਝ ਹੋਰ ਹੀ ਬਣਾਈ ਫਿਰਦਾ। ਸੋ ਨਾਟ ਸਟੇਬਲ ਉਹ, ਹੀ is not stable. ਉਹ ਸਟੇਬਲ ਪਰਸਨ ਨਹੀਂ ਹੈ, ਉਹ ਮੈਂਟਲੀ ਡਿਸਟਰਬ ਹੈ, ਨਸ਼ਾ ਜ਼ਿਆਦਾ ਕਰਦਾ, ਓਵਰਡੋਜ਼ ਲੈਂਦਾ ਉਹ। ਅਸੀਂ ਆਪਣੀਆਂ ਅੱਖਾਂ ਨਾਲ ਦੇਖਿਆ, ਤੁਹਾਡੇ ਕੈਮਰੇ ਤੇ ਕਹਿੰਦਾ, ਤੁਸੀਂ ਉਹਦਾ ਡੋਪ ਟੈਸਟ ਕਰਾ ਕੇ ਦੇਖ ਲਓ। ਜੇ ਮੇਰੀ ਗੱਲ ਝੂਠੀ ਹੋਈ, ਮੈਂ ਲੁਧਿਆਣਾ ਛੱਡਦਾ। ਮੈਂ ਪ੍ਰੋਮਿਸ ਕਰਦਾ, ਤੁਸੀਂ Live ਰੱਖ ਲਿਓ, Live ਦੇ ਵਿੱਚ ਉਹਦਾ ਡੋਪ ਟੈਸਟ ਕਰਾ ਲਿਓ ਤੇ ਤੁਸੀਂ ਉਹਨੂੰ 24 ਘੰਟੇ ਲਈ ਕਿਸੇ ਕਮਰੇ ਦੇ ਵਿੱਚ ਬੰਦ ਕਰਕੇ ਦੇਖ ਲਓ, ਉਹ ਨਸ਼ੇ ਨਾਲ ਵੈਸੇ ਹੀ ਤੜਫ ਕੇ ਮਰ ਜਾਣਾ।
Live ਹੋਏ ਸੀਗੇ, Live 'ਚ ਕੀ ਕਿਹਾ ਗਿਆ?
Live ਦੇ ਵਿੱਚ ਉਹਨੇ ਇਹੀ ਗੱਲਾਂ ਕਹੀਆਂ, ਮੇਰੇ ਬੱਚੇ ਛੋਟੇ ਆ।
ਤੁਸੀਂ Live ਹੋਏ ਸੀਗੇ?
ਤੁਸੀਂ Live ਹੋਏ ਸੀ ਨਾ?
ਤੁਸੀਂ Live ਹੋਏ ਸੀਗੇ।
ਤੁਸੀਂ Live ਹੋਏ ਸੀਗੇ।
ਮੇਰੇ ਵੱਲੋਂ ਤਾਂ ਇਹ ਸੀ ਵੀ ਇੱਥੇ ਆਪਣੀ ਜਿਹੜੀ ਸਿੱਟ ਬਣਵਾਣੀ ਹੈ, ਉਹਦੀ ਐਪਲੀਕੇਸ਼ਨ ਦੇਣੀ ਹੈ, ਜੇ ਨਹੀਂ ਕੋਈ ਸਾਡੀ ਸੁਣਵਾਈ ਹੋਏਗੀ ਤਾਂ ਅਸੀਂ ਧਰਨਾ ਦੇਵਾਂਗੇ। ਪਰ ਹੋਨੈਸਟੀ ਵੀਡੀਓ, ਮੈਨੂੰ SHO ਸਾਹਿਬ ਦਾ ਫੋਨ ਆਇਆ ਸੀ, ਮੈਂ ਕਲੀਅਰ ਹੀ ਦੱਸ ਦਿੰਦਾ।
delete ਕਿਉਂ ਕੀਤੀ?
ਉਹ ਕਹਿੰਦੇ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਕੱਲ ਮੈਨੂੰ ਫੋਰਟਿਸ ਹਸਪੀਟਲ ਤੋਂ ਵੀ ਫੋਨ ਆਇਆ ਵੀ ਡਾਕੂਮੈਂਟ ਲੈਣ ਆਏ ਆ, CMC ਤੋਂ ਵੀ ਆਇਆ। ਪੁਲਿਸ ਨੇ ਆਪਣੀ ਤਫਤੀਸ਼ ਪੂਰੀ ਸ਼ੁਰੂ ਕਰਤੀ ਵਧੀਆ ਤਰੀਕੇ ਨਾਲ, ਜੋ ਅਸੀਂ ਚਾਹੁੰਦੇ ਹਾਂ।
ਠੀਕ ਹੈ, ਕਿਸੇ ਦੀ ਧੀ ਭੈਣ ਦੀ ਕਿਡਨੀ ਨਿਕਲੀ ਹੈ, ਇਨਸਾਨੀਅਤ ਵੀ ਕੋਈ ਚੀਜ਼ ਹੈ। ਮੈਂ ਵੀ ਜਵਾਬ ਦੇ ਹਾਂ। ਜੇ ਮੈਂ ਇੱਥੇ ਨਾ ਜਵਾਬ ਦਿੱਤਾ ਤਾਂ ਮੈਂ ਰੱਬ ਦੀ ਕਚਹਿਰੀ 'ਚ ਜਵਾਬ ਦੇਣਾ, ਮੇਰੇ ਪਿੱਛੇ ਕਿਸੇ ਦੇ ਗੋਲੀ ਲੱਗੀ। ਠੀਕ ਹੈ ਜੀ। ਔਰ ਜੇ ਮੈਡਮ ਰੋਲਾ ਨਾ ਪਾਉਂਦੇ ਤੇ ਸ਼ਾਇਦ ਉਹ ਗੋਲੀਆਂ ਮੇਰੇ ਵੱਜਦੀਆਂ, ਸ਼ਾਇਦ ਮੈਂ ਅੱਜ ਇੱਥੇ ਨਾ ਹੁੰਦਾ। ਸੋ ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਇਹ ਵੀਡੀਓ ਡਿਲੀਟ ਕਰ ਦੇ। ਮੈਂ ਵੀਡੀਓ ਡਿਲੀਟ ਕੀਤੀ, ਮੈਂ ਗਿਆ, ਪਰ ਮੇਰੇ ਨਾਲ ਅਫਸਰਾਂ ਨੇ ਬਹੁਤ ਵਧੀਆ ਗੱਲ ਕੀਤੀ, ਮੈਡਮ ਨਾਲ ਵੀ ਬਹੁਤ ਵਧੀਆ ਗੱਲ ਕੀਤੀ। ਔਰ ਸਾਡੀ ਇਮੀਡੀਏਟਲੀ ਜਿਹੜੀ ਮੰਗ ਸੀ, ਸਾਡੀ ਮੰਗ ਸੀ ਸਿੱਟ ਬਣਾ ਕੇ ਜਾਂਚ ਕਰੋ, ਉਹਨਾਂ ਨੇ ਸਾਨੂੰ ਸਿੱਟ ਬਣਾ ਕੇ ਜਾਂਚ ਕਰ।
ਤੇ ਹੁਣ ਪ੍ਰਸ਼ਾਸਨ ਤੋਂ ਕੀ ਆਸ਼ਵਾਸਨ ਮਿਲਿਆ ਤੁਹਾਨੂੰ?
ਦੇਖੋ ਭਰੋਸਾ, ਦੇਖੋ ਗੱਲ ਉਹਨਾਂ ਨੇ ਵਧੀਆ ਕੀਤੀ ਹੈ, ਤੇ ਜੇ ਉਹ ਤਫਤੀਸ਼ ਸਹੀ ਨਹੀਂ ਕਰਨਗੇ ਤਾਂ ਆਪਾਂ ਬੈਠ ਸਕਦੇ ਹਾਂ ਜੀ, ਲੋਕਤੰਤਰ ਹੈ, ਅਸੀਂ ਮੁੜ ਕੇ ਧਰਨਾ ਲਾ ਦਾਂਗੇ।
ਇਸ ਹਾਲਤ 'ਚ ਬੈਠੋਗੇ?
ਇੱਦਾਂ ਹੀ ਬਹਿ ਜਾਂਗੇ ਭਾਜੀ। ਮੈਂ ਤੁਹਾਨੂੰ ਦੱਸੀ ਜਾਂਦਾ, ਮੈਂ ਪਹਿਲੇ ਵੀ ਗਿਆ, ਮਾਰ ਤਾਂ ਦਿੱਤਾ ਹੀ ਸੀ, ਤਾਂ ਰੱਬ ਨੇ ਰੱਖਿਆ। ਠੀਕ ਹੈ ਨਾ? ਜੇ ਅਸੀਂ ਇਨਸਾਫ ਹੀ ਨਾ ਲੈ ਕੇ ਗਏ, ਫਿਰ ਉੱਦਾਂ ਵੀ ਘਰੇ ਬੈਠ ਕੇ ਵੀ ਕਲਪਨਾ ਫਾਇਦਾ ਕੀ? ਫਿਰ ਇੱਥੇ ਠੋਕ ਕੇ ਆਪਣੇ ਯਤਨ ਕਰਾਂਗੇ ਜਿਹੜੇ ਕਰਨੇ ਹੋਏ।